ਆਪਾਂ ਸਬਜ਼ੀ ਬਣਾ ਲਈ ਆ। ਹੁਣ ਆਪਣੇ ਅੱਜ ਤੂੜੀ ਪਾਉਣ ਵਾਲੇ ਲੱਗਣਗੇ। ਆਪਾਂ ਨੇ ਆਟਾ ਉਟਾ ਵੀ ਗੁੰਨ ਲਿਆ, ਸਾਰਾ ਤਿਆਰੀ ਕਰ ਲਈ। ਲਓ ਜੀ, ਹੁਣ ਹੋ ਗਈ ਟਰਾਲੀ, ਬਸ ਖਾਲੀ ਹੋ ਗਈ। ਹੁਣ ਧੂੜੀ ਧੂੜੀ ਬਰਫੀ ਵਾਂਗੂ ਡਿੱਗਦੀ ਹੈ, ਜਿਵੇਂ ਬਰਫ਼ ਦਾ ਡਲਾ ਹੁੰਦਾ ਵਿੱਚ। ਲਓ ਜੀ, ਹੁਣ ਪਾਊਡਰ ਆ ਗਿਆ, ਸਭ ਦੇ ਘਰੇ ਵੀ ਜਾਊਗਾ ਇਹ ਪਾਊਡਰ, ਹੈ ਨਾ। ਇਹ ਹੈਗਾ ਅਸਲੀ ਪਾਊਡਰ, ਜਿਹੜਾ ਹੌਲੀ ਹੌਲੀ ਸਫਾਈ ਕਰੇ ਤੋਂ ਘਰਾਂ ਤੋਂ ਬਾਹਰ ਜਾਂਦਾ। ਸੌਖੀ ਗੱਲ ਹੈ ਕਿਤੇ ਤੂੜੀ ਪਾਉਣੀ, ਸੌਖੀ ਗੱਲ ਨਹੀਂ ਹੈਗੀ। ਦੁੱਧ ਪੀਣਾ ਹੀ ਸੌਖਾ ਹੈ, ਮੱਝਾਂ ਰੱਖਣੀਆਂ। ਜਦੋਂ ਤੂੜੀ ਢੋਣੀ ਪੈਂਦੀ ਹੈ ਨਾ, ਉਦੋਂ ਪਤਾ ਲੱਗਦਾ ਅਤੇ ਬਣਾਉਣੀ ਪੈਂਦੀ ਹੈ, ਫਿਰ ਸੁੱਟਣੀ ਪੈਂਦੀ ਹੈ, ਫਿਰ ਤੂੜੀ ਨਾਲ ਤੂੜੀ ਹੋ ਜਾਂਦਾ ਬੰਦਾ, ਮਿੱਟੀ ਨਾਲ ਮਿੱਟੀ ਹੋ ਜਾਂਦਾ, ਫਿਰ ਪਤਾ ਲੱਗਦਾ। ਤੂੜੀ ਆਪਾਂ ਨੇ ਸਾਂਭ ਤੀ, ਤੂੜੀ ਦਾ ਕੰਮ ਨਿਬੜ ਗਿਆ ਮੀਂਹ ਕਣੀ ਤੋਂ। ਕਣਕ ਵੀ ਸਾਂਭੀ ਗਈ, ਚਲੋ ਬਚਾਅ ਰਹਿ ਗਿਆ ਇਸ ਵਾਰੀ ਗੜੇਮਾਰੀ ਤੋਂ। ਗੜੇਮਾਰੀ ਨਹੀਂ ਹੋਈ, ਬਾਰਿਸ਼ ਵੀ ਨਹੀਂ ਆਈ, ਵਧੀਆ ਸਾਰਾ ਕੰਮ ਨਿਬੜ ਗਿਆ।
ਲੋਟ ਕਰ ਲੂਗੇ।
ਉਧਰ ਫਿਰ ਤਾਂ ਤੂੰ ਕਹਿੰਦਾ ਵੀ ਦੱਬ ਦੋ, ਫਿਰ ਤਾਂ ਉਹਦੀ ਬਾਅਦ ਦੇ ਹੁਣ ਤਾਂ ਹੀ ਖੜਾ ਰੱਖੀ।
ਦੱਬਦੀ ਹੋ।
ਨਹੀਂ ਦੱਬੀ ਜਾਂਦੀ।
ਤੂੜੀ ਬਹੁਤ ਵਧੀਆ ਪਾਈ ਆ, ਪੂਰੀ ਛੱਤ ਨਾਲ ਲਾਈ ਹੋਈ ਆ। ਕਿੰਨੀਆਂ ਗਿਆਰਾਂ ਟਰਾਲੀਆਂ ਆ ਗਈਆਂ ਚ ਹੈ ਬੇਟੇ। ਜਵਾਨ ਨੇ ਜਿਹੜੇ ਪੁੱਤ ਹੀਰਿਆਂ ਵਰਗੇ, ਆਪਦਾ ਕੰਮ ਕਰਦੇ ਨੇ, ਰੁਜ਼ਗਾਰ ਨਸ ਦਸਾਂ ਨੌਂ ਦੀ ਕਿਰਤ ਕਮਾਈ ਕਰਦੇ ਨੇ। ਇਹਨਾਂ ਨੇ ਤੂੜੀ ਪਾਈ ਹੈ ਜੀ ਆਪਣੀ, ਬਹੁਤ ਵਧੀਆ ਤੂੜੀ ਪਾਈ ਹੈ, ਦੱਬ ਕੇ ਐਨ ਵਧੀਆ ਕੀਤਾ ਸਾਰਾ ਕੰਮ।